ਤੁਸੀਂ ਦੇਖ ਰਹੇ ਹੋ ਕਿ ਲੋਕ ਸੜਕਾਂ ਦੇ ਉਤਰੇ ਆ rana ਜੀ ਦੇ ਸਮਰਥਨ ਦੇ ਵਿੱਚ, ਕਿਉਂਕਿ ਕੋਈ ਸਾਜ਼ਿਸ਼ ਵੀ ਇਹਦੇ ਤਹਿਤ ਕੀਤੀ ਜਾ ਸਕਦੀ ਆ, ਇਹ ਵੀ ਸੰਸ਼ੇ ਜਤਾਇਆ ਜਾ ਰਿਹਾ। ਬਾਕੀ ਗੱਲ ਇਹ ਆ ਕਿ ਲੋਕ ਤਾਂ ਸੜਕਾਂ ਤੇ ਆਣਾ ਹੀ ਆ, ਕਿਉਂਕਿ rana gurjeet singh ਇਕੱਲੇ Kapurthala ਦੇ ਐਮਐਲਏ ਨਹੀਂ ਹੈਗੇ, ਉਹ ਬਲਕਿ ਪੰਜਾਬ ਦੇ ਹੀ ਨਹੀਂ ਹਿੰਦੁਸਤਾਨ ਦੇ ਇੱਕ ਦਬੰਗ ਲੀਡਰ ਨੇ, ਵਧੀਆ ਲੀਡਰ ਨੇ। ਉਹਨਾਂ ਦੀ ਛਵੀ ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ ਅਤੇ ਸਮਾਜਿਕ ਤੌਰ ਤੇ ਪੂਰੇ ਹੀ ਵਿਸ਼ਵ ਦੇ ਵਿੱਚ ਜਾਣੀ ਜਾਂਦੀ ਆ। ਸੋ ਇਹਦੇ ਪਿੱਛੇ ਕਾਂਗਰਸ ਪਾਰਟੀ ਦੇ ਅੱਜ ਸਾਡੇ ਮੇਅਰ ਸਾਹਿਬ, deputy mayor, senior deputy mayor, councillor ਸਾਹਿਬਾਨ, ਕਾਂਗਰਸ ਪਾਰਟੀ ਦੇ ਪਿੰਡਾਂ ਚੋਂ ਸਰਪੰਚ ਸਾਹਿਬਾਨ ਔਰ ਈਵਨ then ਕਿ ਜਿਹੜੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਨੇ, ਉਹ ਵੀ ਅੱਜ ਇੱਥੇ ਇਕੱਠੇ ਹੋ ਰਹੇ ਨੇ। ਲੋਕਾਂ 'ਚ ਰੋਸ ਪਾਇਆ ਜਾ ਰਿਹਾ ਕਿ ਐਡੇ ਵੱਡੇ ਲੀਡਰ ਦੇ ਘਰ ਦੇ ਵਿੱਚ ਦਬਿਸ਼ ਦਿੱਤੀ ਆ, ਸੰਸ਼ੇ ਆ। ਲੋਕ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਿੰਡਾਂ ਤੋਂ, ਸ਼ਹਿਰਾਂ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ rana ਜੀ ਕੋਲ ਆਉਂਦੇ ਆ ਆਪਣੇ ਕੰਮ ਕਰਵਾਉਣ ਵਾਸਤੇ। ਔਰ ਜਿੱਦਾਂ ਜਿੱਦਾਂ ਲੋਕ ਅੱਜ ਸਵੇਰ ਤੋਂ ਹੀ ਕੰਮ ਕਰਾਉਣ ਵਾਸਤੇ ਇਕੱਠੇ ਹੋ ਰਹੇ ਸੀਗੇ, ਆ ਰਹੇ ਸੀ ਦਫ਼ਤਰ, ਮਗਰ ਦਫ਼ਤਰ ਦੇ ਅੰਦਰ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ। ਸੋ ਜਦੋਂ ਇਹ ਚਰਚਾ, ਇਹ ਗੱਲ ਜਦੋਂ ਸ਼ਹਿਰ ਦੇ ਵਿੱਚ ਫੈਲੀ ਆ, ਉਹਦੇ ਬਾਅਦ ਹੀ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਵਰਕਰ ਅਤੇ ਧਾਰਮਿਕ ਸਮਾਜਿਕ ਸੰਸਥਾ ਦੇ ਪ੍ਰਤੀਨਿਧੀ ਅੱਜ rana ਜੀ ਦੇ ਦਫ਼ਤਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਣ ਲੱਗ ਪਏ ਆ।
ਕਾਰਨ ਕੀ ਮੰਨਦੇ ਹੋ ਕਿ ਉਹ ਕਿਉਂ ਇਹੋ ਜੀ ਸੈਂਟਰ ਗਵਰਨਮੈਂਟ ਵੱਲੋਂ ਰੇਡ ਕੀਤੀ ਗਈ ਹੈ? ਕੀ ਉਹ ਸੈਬੀ ਦਾ ਕਾਰਨ ਰਿਹਾ ਜਿਹੜਾ ਪਿਛਲੇ ਦਿਨੀ ਸੈਬੀ ਦੇ ਅਹ, ਉਹਨਾਂ ਨੂੰ ਆਰਡਰ ਕੱਢੇ ਸੀਗੇ ਅਹ, ਪੈਂਹਠ ਕਰੋੜ ਦੇ ਕੁਛ ਸੀ ਇੱਦਾਂ ਦੇ?
ਦੇਖੋ, ਇਹਦੇ ਬਾਰੇ ਕੋਈ ਜਾਣਕਾਰੀ ਸਾਡੇ ਕੋਲ ਕੋਈ ਨਹੀਂ ਹੈਗੀ, ਬਟ ਗੱਲ ਇਹ ਆ ਕਿ ਸਮਰਥਨ ਦੇ ਵਿੱਚ ਲੋਕ ਅੱਜ ਸੜਕਾਂ ਤੇ ਉਤਰ ਰਹੇ ਆ ਔਰ ਇਹ ਹਜੂਮ ਵੱਧਦਾ ਹੀ ਜਾਣਾ, ਕਿਉਂਕਿ ਜਦੋਂ ਲੋਕ ਕੰਮ ਕਰਾਉਣ ਆ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਤੇ ਨੈਚੁਰਲੀ ਆ ਕਿ ਆਪਣੇ ਲੀਡਰ ਦੇ ਹੱਕ ਦੇ ਵਿੱਚ ਅੱਜ ਆਵਾਜ਼ ਬੁਲੰਦ ਕਰਨ ਵਾਸਤੇ ਸੜਕਾਂ ਤੇ ਆ ਸਾਰੇ ਜਣੇ।
ਕੋਈ ਰਾਜਨੀਤਿਕ ਸਾਜ਼ਿਸ਼?
ਬਿਲਕੁਲ ਹੋ ਸਕਦੀ ਆ, ਸੰਸ਼ੇ ਇਸ ਗੱਲ ਦਾ ਵੀ ਜਤਾਇਆ ਜਾ ਸਕਦਾ, ਕਿਉਂਕਿ ਇਸ ਗੱਲ ਨੂੰ ਅਸੀਂ ਛੋਟੇ ਤੌਰ ਤੇ ਨਹੀਂ ਆਂਕ ਰਹੇ। ਹੋ ਸਕਦਾ ਰਾਜਨੀਤੀ ਸਾਜ਼ਿਸ਼ ਹੋਵੇ, ਉਹਦੇ ਤਹਿਤ ਹੀ ਇਦਾਂ ਦਾ ਐਕਸ਼ਨ ਲਿੱਤਾ ਗਿਆ ਹੋਵੇ।
ਇਹ ਘਟਨਾ ਰਾਜਨੀਤਿਕ ਤੌਰ ਤੇ ਵੀ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ rana ਜੀ ਬੇਧੜਕਨ ਅ, ਜਰਨੈਲ ਹੈਗੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ ਛੋਟੀਆਂ ਮੋਟੀਆਂ ਗੱਲਾਂ ਦੀ, ਉਹ ਬਿਲਕੁਲ ਸਾਫ਼ ਸੁਥਰੇ ਆ।
ਕੋਈ ਇਹ ਕਾਰਨ ਤਾਂ ਨਹੀਂ ਕਿ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣ ਲਈ ਉਹਨਾਂ ਨੂੰ ਦਬਾਅ ਪਾਇਆ ਜਾ ਰਿਹਾ ਹੋਵੇ?
ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਹੀ ਉਹ ਦਬਾਅ ਥੱਲੇ ਆਉਣ ਵਾਲੇ ਹੈਗੇ ਆ।
ਹਾਂ ਹਾਂ। ਕਾਰਨ ਕੀ ਰਿਹਾ ਹੋਵੇਗਾ ਕਿ ਏਡੀ ਵੱਡੀ ਅਹ, ਉਹਨਾਂ ਦੇ ਚੰਡੀਗੜ੍ਹ ਘਰ ਦੇ ਵਿੱਚ ਵੀ ਇੱਕੋ ਵਾਰੀ ਔਰ ਫੈਕਟਰੀਆਂ ਦੇ ਵਿੱਚ ਵੀ ਔਰ ਇੱਥੇ ਘਰ ਵੀ, ਕਿ ਉਹਨਾਂ ਨੂੰ ਡਰਾਉਣ ਦੀ ਜਾਂ ਕੋਈ ਹੋਰ ਕੋਈ ਸਾਜ਼ਿਸ਼?
ਸਾਰੇ rana gurjeet singh ਜਿੰਦਾਬਾਦ।
ਇਹਦੇ ਬਾਰੇ ਅਸੀਂ ਸਾਨੂੰ ਤਾਂ ਜਦੋਂ ਦਫ਼ਤਰ ਆਏ ਆ, ਕੋਈ ਕੰਮ ਵਾਸਤੇ ਆਏ ਸੀਗੇ ਤੇ ਸਾਨੂੰ ਇੱਥੇ ਆਣ ਕੇ ਪਤਾ ਲੱਗਾ।
ਤੁਹਾਡੀ ਕੋਈ ਗੱਲ ਹੋਈ rana ਜੀ ਨਾਲ ਹੁਣ ਤੱਕ?
ਨਹੀਂ, rana ਜੀ ਨਾਲ ਕੋਈ ਗੱਲ ਨਹੀਂ ਹੋਈ ਜੀ।
ਜਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੇ ਕੰਮ ਕਰ ਰਹੇ,
ਦਫ਼ਤਰ ਨਾਲ ਅੰਦਰ ਜਾਣ ਹੀ ਨਹੀਂ ਦਿੱਤਾ ਕਿਸੇ ਬੰਦੇ ਨੂੰ ਵੀ।
ਕੋਈ ਸੰਪਰਕ ਫੋਨ ਤੇ ਹੋਇਆ ਹੋਵੇ?
ਪਾਰਟੀ ਵਰਕਰ ਸਾਰੇ ਬਾਹਰ ਖੜੇ ਆਣ ਕੇ ਜੀ।
ਕੋਈ ਪਤਾ ਲੱਗਾ ਕਿੰਨੀ ਕੁ ਟੀਮ ਹੈ, ਕਿੰਨੇ ਮੈਂਬਰ ਹੈਗੇ ਆ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਕੋਈ ਜਾਣਕਾਰੀ ਨਹੀਂ।